ਸਿਆਸਤ ਦੇ ਮਸਲੇ ਦੇ ਉੱਤੇ ਹੁਣ Pargat Singh ਵੀ ਮੈਦਾਨ ਦੇ ਵਿੱਚ ਉਤਰ ਆਏ ਨੇ। Pargat Singh ਵੱਲੋਂ ਤੌਰ ਤੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ ਤੇ ਮੁੱਖ ਮੰਤਰੀ ਨੂੰ ਸਲਾਹ ਦਿੱਤੀ ਗਈ ਹੈ ਕਿ ਮੁੱਖ ਮੰਤਰੀ ਦੂਜੀਆਂ ਪਾਰਟੀਆਂ ਨੂੰ ਭੰਡਣਾ ਬੰਦ ਕਰਨ ਅਤੇ ਇਸ ਮਸਲੇ ਦੇ ਉੱਤੇ ਸੈਸ਼ਨ ਬੁਲਾ ਕੇ ਐਕਟ ਜਿਹੜਾ ਹੈਗਾ ਉਸ ਨੂੰ ਰੱਦ ਕੀਤਾ ਜਾਵੇ। ਸੁਣ ਲੈਂਦੇ ਹਾਂ Pargat Singh ਕੀ ਕਹਿੰਦੇ ਨੇ।
ਜਿਹੜਾ ਪੰਜਾਬ ਦਾ ਹੋਰ ਪਾਣੀ ਖੋਹਣ ਦਾ ਖਦਸ਼ਾ ਮੇਰੇ ਜ਼ਿਹਨ 'ਚ ਆਇਆ ਤੇ ਭਗਵੰਤ ਮਾਨ ਜੀ ਨੇ ਇੱਕ ਜਿਹੜੀ BBMB ਦੀ ਮੀਟਿੰਗ ਹੋਈ, ਉਹਦੇ ਤੋਂ ਬਾਅਦ ਇੱਕ ਵੀਡੀਓ ਇਹਨਾਂ ਦਾ ਆਇਆ ਸੀ, ਤੁਸੀਂ ਵੀ ਸ਼ਾਇਦ ਦੇਖਿਆ ਹੋਵੇ, ਮੈਂ ਵੀ ਦੇਖਿਆ ਉਹਨੂੰ, ਤੇ ਮੈਂ ਸੋਚਿਆ ਵੀ ਸ਼ਾਇਦ ਇਹ ਸੁਹਿਰਦ ਹੈਗੇ ਆ ਇਸ ਗੱਲ ਲਈ, ਤੇ ਉਹਦੇ ਵਿੱਚ ਮੈਂ ਇਹਨਾਂ ਨੂੰ ਇੱਕ ਮਸ਼ਵਰਾ ਵੀ ਦਿੱਤਾ ਸੀ ਕਿ ਆਪਾਂ ਨੂੰ ਇਹ ਜਿਹੜਾ ਪਾਣੀਆਂ ਦੇ ਸੰਬੰਧ ਦੇ ਵਿੱਚ ਇਹਦੀ ਡੀਪ ਸਟੱਡੀ ਕਰਕੇ ਇਹ 2019 ਦੇ ਵਿੱਚ ਇਹ ਐਕਟ ਜਿਹੜਾ ਆ, ਜਿਹੜਾ ਡੈਮ ਸੇਫਟੀ ਐਕਟ ਦੇ ਨਾਂ ਤੇ, ਕਿਉਂਕਿ ਜਦੋਂ ਤਿੰਨੇ ਹੀ ਖੇਤੀ ਕਾਨੂੰਨ ਪੇਸ਼ ਕੀਤੇ ਗਏ ਉਹਦੇ ਵਿੱਚ ਜਿਹੜਾ ਡੈਮ ਸੇਫਟੀ ਐਕਟ ਆ ਉਹਨੂੰ ਵੀ ਚੁੱਪ ਚਪੀਤੇ ਜਿਹੜਾ ਪੇਸ਼ ਕੀਤਾ ਗਿਆ। ਔਰ ਇਸ ਕਰਕੇ ਮੈਂ ਕਹਿਣ ਲੱਗਿਆ ਕਿ ਭਗਵੰਤ ਮਾਨ ਜੀ ਉਦੋਂ ਮੈਂਬਰ ਪਾਰਲੀਮੈਂਟ ਸੀਗੇ ਔਰ ਮੈਂ ਅੱਜ ਸਵੇਰ ਤੱਕ ਸਾਰਾ ਕੁਝ ਫੋਲ ਕੇ ਦੇਖ ਲਿਆ, ਇਹਨਾਂ ਦਾ ਕਿਤੇ ਵੀ ਉਹਦੇ ਵਿੱਚ ਵਿਰੋਧ ਵੀ ਹੈ ਨਹੀਂ ਸੀ, ਕਿਉਂਕਿ ਔਰ ਉਹਦੇ ਤੋਂ ਬਾਅਦ 2021 ਦੇ ਵਿੱਚ ਇਹਦੇ ਵਿੱਚ ਸਾਊਥ ਦੀਆਂ ਸਟੇਟਾਂ 2 ਸਾਲ ਲੜਦੀਆਂ ਰਹੀਆਂ। 2021 ਦੇ ਵਿੱਚ ਇਹ ਰਾਜ ਸਭਾ ਤੋਂ ਇਹ ਜਿਹੜਾ ਕਾਨੂੰਨ ਬਣਿਆ, ਲੇਕਿਨ ਇਸ ਸਰਕਾਰ ਨੂੰ 3 ਸਾਲ ਹੋ ਗਏ ਆ, ਇਸ ਸਰਕਾਰ ਨੂੰ 3 ਸਾਲ ਹੋ ਗਏ ਆ, ਇਹਨਾਂ ਨੇ ਕਦੀ ਇਹਦੇ ਤੇ ਜ਼ਿਕਰ ਹੀ ਨਹੀਂ ਕੀਤਾ, ਕਿਤੇ ਸੁਪਰੀਮ ਕੋਰਟ 'ਚ ਚੈਲੰਜ ਨਹੀਂ ਕੀਤਾ। ਮੈਂ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਆਹ ਜਿਹੜੇ ਤੁਹਾਡੇ ਦਿੱਲੀ ਦੇ ਆਕਾ ਆ ਨਾ, ਇਹਨਾਂ ਨੇ ਤਾਂ ਫੋਨ ਬੰਦ ਕਰਨਾ ਤੇ ਚਲੇ ਜਾਣਾ। ਭਗਵੰਤ ਮਾਨ ਜੀ, ਪੰਜਾਬ 'ਚ ਤਾਂ ਆਪਾਂ ਰਹਿਣਾ ਤੇ ਲੋਕਾਂ ਨੂੰ ਆਪਾਂ ਨੂੰ ਲੋਕਾਂ ਨੇ ਪੁੱਛਣਾ ਵੀ ਤੁਸੀਂ ਕੀ ਕੀਤਾ ਸੀ, ਤੇ ਆਪਾਂ ਉਸ ਟਵੀਟੋ ਟਵੀਟੀ ਰਹਿਣ ਦਈਏ, ਆਪਾਂ ਇਹਨੂੰ ਵਿਧਾਨ ਸਭਾ 'ਚ ਲਿਆ ਕੇ ਤਾਂ ਇਹਦਾ ਅਸਲੀ ਗੱਲ ਹੈ ਇਹਨੂੰ ਰੱਦ ਕਰੀਏ।